ਅੱਜ ਯਾਨੀ ਇੱਕ ਜਨਵਰੀ ਦੋ ਹਜ਼ਾਰ ਸਤਾਰਾਂ ਤੋਂ ਤੁਸੀਂ ਏਟੀਐਮ ਜ਼ਰੀਏ ਆਪਣੇ ਖਾਤੇ 'ਚੋਂ ਇੱਕ ਦਿਨ ਅੰਦਰ ਪੰਤਾਲੀ ਸੌ ਰੁਪਏ ਕਢਵਾ ਸਕਦੇ ਹੋ। ਅੱਜ ਤੋਂ ਏਟੀਐਮ ਜ਼ਰੀਏ ਪੈਸੇ ਕਢਵਾਉਣ ਦੀ ਵਧੀ ਸੀਮਾ ਲਾਗੂ ਹੋ ਗਈ ਹੈ। ਨੋਟਬੰਦੀ ਤੋਂ ਬਾਅਦ ਏਟੀਐਮ ਜ਼ਰੀਏ ਇੱਕ ਖਾਤੇ 'ਚੋਂ ਇੱਕ ਦਿਨ 'ਚ ਸਿਰਫ ਪੱਚੀ ਸੌ ਰੁਪਏ ਹੀ ਕਢਵਾਏ ਜਾ ਸਕਦੇ ਸੀ। ਹਾਲਾਂਕਿ ਬੈਂਕਾਂ ਤੋਂ ਪੈਸੇ ਕਢਵਾਉਣ ਦੀ ਸੀਮਾ 'ਚ ਬਦਲਾਵ ਨਹੀਂ ਹੋਇਆ ਹੈ। ਬੈਂਕ ਅਤੇ ਏਟੀਐਮ ਮਿਲਾ ਕੇ ਇੱਕ ਖਾਤੇ 'ਚੋਂ ਇੱਕ ਹਫ਼ਤੇ ਅੰਦਰ ਸਿਰਫ ਚੌਵੀ ਹਜ਼ਾਰ ਰੁਪਏ ਹੀ ਕਢਵਾ ਸਕਦੇ ਹੋ। ਰਾਹਤ ਦੀ ਗੱਲ ਇਹ ਹੈ ਕਿ ਹੁਣ ਏਟੀਐਮ ਦੇ ਵਿੱਚੋਂ ਪੰਜ ਸੌ ਰੁਪਏ ਦੇ ਨੋਟ ਜ਼ਿਆਦਾ ਮਿਲਣਗੇ। ਰਿਜ਼ਰਵ ਬੈਂਕ ਆਫ ਇੰਡੀਆ ਵੱਲੋਂ ਬੈਂਕਾਂ ਨੂੰ ਪੰਜ ਸੌ ਦੇ ਜ਼ਿਆਦਾ ਨੋਟ ਦੇਣ ਦਾ ਨਿਰਦੇਸ਼ ਦਿੱਤਾ ਗਿਆ ਹੈ। ਇਸ ਦਾ ਮਤਲਬ ਕਿ ਦੋ ਹਜ਼ਾਰ ਰੁਪਏ ਦੇ ਨੋਟ ਨੂੰ ਖੁੱਲ੍ਹਾ ਕਰਵਾਉਣ ਦੇ ਝੰਜਟ ਤੋਂ ਹੁਣ ਤੁਹਾਨੂੰ ਛੁਟਕਾਰਾ ਮਿਲ ਸਕਦਾ ਹੈ। ਮੋਦੀ ਸਰਕਾਰ ਨੇ ਅੱਠ ਨਵੰਬਰ ਨੂੰ ਨੋਟਬੰਦੀ ਦਾ ਐਲਾਨ ਕੀਤਾ ਸੀ ਅਤੇ ਇਸ ਦੇ ਨਾਲ ਹੀ ਦੇਸ਼ 'ਚ ਪੰਜ ਸੌ ਅਤੇ ਹਜ਼ਾਰ ਰੁਪਏ ਦੇ ਪੁਰਾਣੇ ਨੋਟਾਂ ਦਾ ਚਲਨ ਬੰਦ ਕਰ ਦਿੱਤਾ ਗਿਆ ਸੀ। ਇਸ ਦੇ ਨਾਲ ਹੀ ਬੈਂਕ ਅਤੇ ਏਟੀਐਮ ਵਿੱਚੋਂ ਕੈਸ਼ ਕਢਵਾਉਣ ਦੀ ਲਿਮਿਟ ਵੀ ਤੈਅ ਕੀਤੀ ਗਈ ਸੀ। ਨਾਲ ਹੀ ਆਰਬੀਆਈ ਕੈਸ਼ ਦੀ ਕਮੀ ਨੂੰ ਜਲਦੀ ਖਤਮ ਕਰਨ ਵਿੱਚ ਲੱਗਾ ਹੈ। ਬੈਂਕਾਂ ਦਾ ਧਿਆਨ ਹੁਣ ਦੇਸ਼ ਭਰ ਵਿੱਚ ਪੰਜ ਸੌ ਰੁਪਏ ਦੇ ਨਵੇਂ ਨੋਟਾਂ ਦੀ ਸਪਲਾਈ ਵਧਾਉਣ ਤੇ ਹੈ, ਜਿਸ ਜ਼ਰੀਏ ਕੈਸ਼ ਦੀ ਕਮੀ ਨਾਲ ਨਿਪਟਿਆ ਜਾ ਸਕੇ। ਸਰਕਾਰ ਨੂੰ ਆਸ ਹੈ ਕਿ ਕੈਸ਼ ਦੀ ਕਮੀ ਦੋ ਤਿੰਨ ਹਫ਼ਤਿਆਂ 'ਚ ਪੂਰੀ ਹੋ ਜਾਏਗੀ। ਉਧਰ ਬੈਂਕਾਂ ਤੇ ਡਾਕਖਾਨਿਆਂ 'ਚ ਪੁਰਾਣੇ ਨੋਟ ਜਮ੍ਹਾਂ ਕਰਵਾਉਣ ਦੀ ਮਿਆਦ ਤੀਹ ਦਸੰਬਰ ਨੂੰ ਪੂਰੀ ਹੋ ਚੁੱਕੀ ਹੈ। ਹੁਣ ਜਾਇਜ਼ ਕਾਰਨ ਦੱਸ ਕੇ ਇਕੱਤੀ ਮਾਰਚ ਦੋ ਹਜ਼ਾਰ ਸਤਾਰਾਂ ਤੱਕ ਆਰਬੀਆਈ ਦੇ ਕਾਊਂਟਰ ਤੇ ਪੁਰਾਣੇ ਨੋਟ ਜਮ੍ਹਾਂ ਹੋ ਸਕਣਗੇ।